ਆਗਲ ਦੀ ਗਹਿਰਾਈ ਤੋਂ ਅੱਜ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਸਾਰੇ মিডিਆ ਦੇ ਪਲੇਟਫਾਰਮਸ ਦਾ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਖੰਨਾ ਦੇ ਵਿਖੇ ਪ੍ਰੈਸ ਕਾਨਫਰੰਸ ਦੇ ਵਿੱਚ ਇਕਤ੍ਰਿਤ ਹੋਏ ਹੋ ਮੈਂ ਤਾਰੀਫ ਕਰਨੀ ਚਾਹੂਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਦੇ ਮਾਨ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਸਰਕਾਰ ਚੱਲ ਰਹੀ ਹੈ ਜਸਤਨ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਹਰ ਵਰਗ ਨੂੰ ਹਰ ਵਰਗ ਦੇ ਖੁਸ਼ਹਾਲੀ ਦੇ ਲਈ ਕੰਮ ਕਰਾਂਗੇ ਔਰ ਖਾਸ ਤੌਰ ਤੇ ਸਾਡੇ ਸ਼ਹਿਰਾਂ ਦਾ ਤੇ ਪਿੰਡਾਂ ਦਾ ਜਿਹੜਾ ਵਿਕਾਸ ਹੈ ਉਹ ਬੜੇ ਵੱਡੇ ਸਟਾਰ ਦੇ ਉੱਤੇ ਕਰਾਵਾਂਗੇ ਉਸੇ ਦੇ ਚੱਲਦੇ ਹੋਏ ਅੱਜ ਸਪੈਸ਼ਲ ਮੈਂ ਜਿੱਥੇ ਪਹਿਲਾਂ ਆਪਣੇ ਹਲਕੇ ਖੰਨੇ ਦੀ ਗੱਲ ਕਰਾਂ ਜਿਸ ਹਲਕੇ ਤੋਂ ਮੈਂ ਜਿੱਤ ਕੇ ਆਏ ਹਾਂ ਬਹੁਤ ਵੱਡਾ ਦਿਨ ਅੱਜ ਤੇ ਬਹੁਤ ਵੱਡੀ ਅਨਾਉਂਸਮੈਂਟ ਜਿਹੜੀ ਅੱਜ ਖੰਨੇ ਦੇ ਲਈ ਮੈਂ ਕਰਨ ਜਾ ਰਿਹਾ ਹਾਂ ਉਹਦੇ ਵਿੱਚ ਇਹ ਹੈ ਕਿ ਸਾਡੇ ਟੋਟਲ ਖੰਨੇ ਹਲਕੇ ਦੇ 30 ਪਿੰਡ ਟੋਟਲ 67 ਪਿੰਡ ਨੇ 67 ਪਿੰਡਾਂ ਦੇ ਵਿੱਚੋਂ ਸਾਡੇ ਖੰਨੇ ਹਲਕੇ ਦੇ 30 ਪਿੰਡਾਂ ਦੇ ਵਿੱਚ ਬੜੇ ਟਾਪ ਕੁਆਲਿਟੀ ਦੇ ਮਾਡਲ ਪਲੇਗ੍ਰਾਉਂਡਸ ਬਣਨ ਜਾ ਰਹੇ 30 ਪਿੰਡਾਂ ਦੇ ਵਿੱਚ 68 ਪਿੰਡਾਂ 'ਚੋਂ 30 ਪਿੰਡਾਂ ਦੇ ਵਿੱਚ ਬੜੇ ਵੱਡੇ ਸਟਾਰ ਦੇ ਉੱਤੇ ਮਾਡਲ ਪਲੇਗ੍ਰਾਉਂਡ ਬਣਨ ਜਾ ਰਹੇ ਹਨ ਜਿਨ੍ਹਾਂ ਦਾ ਵੇਰਵਾ ਇਸ ਤਰੀਕੇ ਨਾਲ ਸਭ ਤੋਂ ਪਹਿਲਾਂ ਭਾਦਲਾ ਉੱਚਾ ਇਹਦਾ ਰਕਬਾ ਜਿਹੜਾ ਜਿੱਦੇ 'ਚ ਪਲੇਗ੍ਰਾਉਂਡ ਬਣਨਾ ਹੈ 2.15 ਏਕੜ ਬੂਥਗੜ 1.54 ਏਕੜ ਗੋ 1.45 ਏਕੜ ਮਲਕਪੁਰ 1.5 ਏਕੜ ਮੜਕ ਮਾਜਰਾ 1.85 ਏਕੜ ਸਹੈਪੋਰਾ 1.30 ਏਕੜ ਭਮੱਦੀ 1.75 ਏਕੜ ਚਕੋਹੀ 1.85 ਏਕੜ ਇਕਲਾਹੀ 1.31 ਏਕੜ ਕੰਮਾ 0.95 ਏਕੜ ਦਹੜੂ 2.50 ਏਕੜ 2 ਏਕੜ ਫੈਰਗੜ 1.50 ਏਕੜ 1.5 ਏਕੜ ਈਸ਼ਨਪੁਰ 1.60 ਏਕੜ ਪੰਜ ਰੁੱਖਾ 1 ਏਕੜ ਤੁਰਮਰੀ 0.35 ਏਕੜ ਬੀਬੀਪੁਰ 2.99 ਏਕੜ ਗੱਡੂਆ 1.95 ਏਕੜ ਕੌੜੀ 0.5 ਏਕੜ ਕਿਸ਼ਨਗੜ 1.90 ਏਕੜ ਲਲਹੇੜੀ 1.13 ਏਕੜ ਲੇਬੜਾ 1.65 ਏਕੜ ਮਹਿੰਦੀਪੁਰ 1.50 ਏਕੜ ਜਸਪਾਲੋ 2.50 ਏਕੜ 2 ਏਕੜ ਫਤੇਪੁਰ 0.75 ਏਕੜ ਰਾਜੇਵਾਲ 1.65 ਏਕੜ ਰੋਣੋ ਖੁਰਦ 1.80 ਏਕੜ ਈਸੜੂ 4 ਏਕੜ ਨਸਰਾਲੀ 4.10 ਏਕੜ ਤੇ ਖਟੜਾ 2.50 ਏਕੜ ਭਾਵ 2.5 ਏਕੜ ਇਹ ਜਿਹੜੇ ਪਲੇਗਰਾਉਂਡ 30 ਪਲੇਗਰਾਉਂਡ ਨੇ ਐਸੇ ਬਾ ਕਮਾਲ ਪਲੇਗਰਾਉਂਡ ਮਾਨ ਸਰਕਾਰ ਬਣਾਉਣ ਜਾ ਰਹੀ ਹੈ ਕਿ ਇਹ ਪਲੇਗਰਾਉਂਡਾਂ ਦੇ ਵਿੱਚ ਕਿਸੇ ਪਲੇਗਰਾਉਂਡ ਤੇ ਬਾਸਕਟਬਾਲ ਦਾ ਕੋਰਟ ਬਣਨ ਜਾ ਰਿਹਾ ਕਿਸੇ ਪਲੇਗਰਾਉਂਡ ਦੇ ਵਿੱਚ ਵਾਲੀਬਾਲ ਦਾ ਕੋਰਟ ਬਣਨ ਜਾ ਰਿਹਾ ਕਿਸੇ ਪਲੇਗਰਾਉਂਡ ਦੇ ਵਿੱਚ ਹੌਕੀ ਦਾ ਕੋਰਟ ਬਣਨ ਜਾ ਰਿਹਾ ਕਿਸੇ ਪਲੇਗਰਾਉਂਡ ਦੇ ਵਿੱਚ ਕ੍ਰਿਕਟ ਦਾ ਕੋਰਟ ਬਣਨ ਜਾ ਰਿਹਾ ਐਦਾਂ ਕਰਕੇ ਵੱਖ-ਵੱਖ ਗੇਮਾਂ ਦੇ ਇਹ ਪਲੇਗਰਾਉਂਡ ਬਣਨੇ ਨੇ ਔਰ 6 ਮਹੀਨਿਆਂ ਦੇ ਵਿੱਚ ਵਿੱਚ ਇਹ ਬਣ ਕੇ ਟੋਟਲ ਕੰਪਲੀਟ ਹੋਣੇ ਨੇ ਔਰ ਇਹਨਾਂ ਪਲੇਗਰਾਉਂਡਸ ਦੇ ਵਿੱਚ ਜਮ ਵੀ ਲੱਗਣਗੇ ਓਪਨ ਜਮ ਲੱਗਣਗੇ ਜਿਹਦੇ ਵਿੱਚ ਸਾਡੀਆਂ ਬਜ਼ੁਰਗ ਮਾਤਾਵਾਂ ਭੈਣਾਂ ਤੇ ਸਾਡੇ ਬਜ਼ੁਰਗ ਆ ਕੇ ਉੱਥੇ ਆਪਣਾ ਸੈਰ ਵੀ ਕਰ ਸਕਦੇ ਹੋਣਗੇ ਕਿ ਨਾਲ ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਐਕਸਰਸਾਈਜ਼ ਕਰ ਸਕਦੇ ਹੋਣਗੇ ਇਸ ਦੇ ਨਾਲ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਜ਼ਰੂਰਤ ਕੀ ਸੀ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਜ਼ਰੂਰਤ ਸੀ ਅਸੀਂ ਆਪਣੀ ਨੌਜਵਾਨੀ ਨੂੰ ਬਚਾਉਣ ਦੇ ਲਈ ਨੌਜਵਾਨੀ ਨੂੰ ਮਾੜੀਆਂ ਲਾਹਤਾਂ ਤੋਂ ਬਚਾ ਕੇ ਰੱਖਣ ਲਈ ਉਹਨਾਂ ਨੂੰ ਮੋੜਾ ਕੱਟ ਕੇ ਪਲੇ ਆਪਣੇ ਸਪੋਰਟਸ ਕੰਨੀ ਨੂੰ ਲੈ ਕੇ ਇਹ ਖੇਡਾਂ ਕੰਨੀ ਨੂੰ ਲੈ ਕੇ ਉਸ ਦੇ ਚੱਲਦੇ ਮਾਨ ਸਰਕਾਰ ਨੇ ਇਹ ਬਹੁਤ ਵੱਡਾ ਫੈਸਲਾ ਲੱਤਾ ਜਿਹਦੇ ਚੱਲਦੇ ਹੋਏ ਮੈਨੂੰ ਇਹ ਵੀ ਦੱਸਣ ਦੇ ਵਿੱਚ ਬੜੀ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ 3117 ਪਲੇਗਰਾਉਂਡ ਜਿਹੜੀ ਕਿ ਆਪਣੇ ਆਪ ਦੇ ਵਿੱਚ ਬੜਾ ਬੈਂਚਮਾਰਕ ਫੈਸਲਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫੈਸਲਾ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਚਲਦੀ ਪਾਰਟੀ ਦਾ ਫੈਸਲਾ ਹੈ ਕਿ 3117 ਪਲੇਗਰਾਉਂਡ ਪੂਰੇ ਪੰਜਾਬ ਦੇ ਅੰਦਰ ਬਣਨ ਜਾ ਰਹੇ ਨੇ ਜਿਨ੍ਹਾਂ ਦੇ ਵੇਰਵੇ ਇਸ ਤਰੀਕੇ ਦੇ ਨਾਲ ਨੇ ਜ਼ਿਲ੍ਹਾਵਾਰ ਅੰਮ੍ਰਿਤਸਰ ਦੇ ਵਿੱਚ 194 ਪਲੇਗਰਾਉਂਡ ਬਰਨਾਲੇ ਦੇ ਵਿੱਚ 94 ਪਲੇਗਰਾਉਂਡ ਬਠਿੰਡੇ ਦੇ ਵਿੱਚ 186 ਪਲੇਗਰਾਉਂਡ ਫਰੀਦਕੋਟ ਦੇ ਵਿੱਚ 91 ਪਲੇਗਰਾਉਂਡ ਫਤਿਹਗੜ ਸਾਹਿਬ ਚ 93 ਪਲੇਗਰਾਉਂਡ ਫਾਜ਼ਲਕਾ ਦੇ ਵਿੱਚ 123 ਪਲੇਗ੍ਰਾਉਂਡ ਫਿਰੋਜ਼ਪੁਰ ਦੇ ਵਿੱਚ 121 ਪਲੇਗ੍ਰਾਉਂਡ ਗੁਰਦਾਸਪੁਰ ਦੇ ਵਿੱਚ 198 ਪਲੇਗ੍ਰਾਉਂਡ ਹੁਸ਼ਿਆਰਪੁਰ ਦੇ ਵਿੱਚ 202 ਪਲੇਗ੍ਰਾਉਂਡ ਜਲੰਧਰ ਦੇ ਵਿੱਚ 168 ਪਲੇਗ੍ਰਾਉਂਡ ਕਪੂਰਥਲਾ ਦੇ ਵਿੱਚ 107 ਪਲੇਗ੍ਰਾਉਂਡ ਲੁਧਿਆਣਾ ਦੇ ਵਿੱਚ 257 ਪਲੇਗ੍ਰਾਉਂਡ ਮਲੇਰਕੋਟਲਾ ਦੇ ਵਿੱਚ 57 ਪਲੇਗ੍ਰਾਉਂਡ ਮਾਨਸਾ ਦੇ ਵਿੱਚ 119 ਪਲੇਗ੍ਰਾਉਂਡ ਮੋਕਾ ਦੇ ਵਿੱਚ 144 ਪਲੇਗ੍ਰਾਉਂਡ ਪਠਾਨਕੋਟ ਚ 58 ਪਲੇਗਰਾਉਂਡ ਪਟਿਆਲੇ ਚ 191 ਪਲੇਗਰਾਉਂਡ ਰੂਪਨਗਰ ਦੇ ਵਿੱਚ 73 ਪਲੇਗਰਾਉਂਡ ਸੰਗਰੂਰ ਦੇ ਵਿੱਚ 186 ਪਲੇਗਰਾਉਂਡ ਐਸ ਐਸ ਨਗਰ ਮੁਹਾਲੀ ਦੇ ਵਿੱਚ 99 ਪਲੇਗਰਾਉਂਡ ਸ਼੍ਰੀ ਮੁਖਸਰ ਸਾਹਿਬ ਦੇ ਵਿੱਚ 134 ਪਲੇਗਰਾਉਂਡ ਤਰਨਤਨ ਸਾਹਿਬ ਦੇ ਕਿ 138 ਪਲੇਗਰਾਉਂਡ ਤੇ ਐਸ ਬੀ ਐਸ ਨਗਰ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ 94 ਪਲੇਗਰਾਉਂਡ ਇਹ ਟੋਟਲ 3117 ਪਲੇਗਰਾਉਂਡ ਭਗਵਾਨਤਮਾਨ ਸਰਕਾਰ ਹੈ ਜਿਹੜੀ ਇਹ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਬਣਾਉਣ ਜਾ ਰਹੀ ਹੈ ਔਰ ਮੁਕੰਮਲ ਕਰਨ ਜਾ ਰਹੀ ਹੈ ਜਿਹਦੇ ਤੇ ਕੁੱਲ ਲਾਗਤ ਪੰਜਾਬ ਸਰਕਾਰ ਦੀ 966 ਕਰੋੜ ਰੁਪਈਆ 966 ਕਰੋੜ ਰੁਪਈਆ ਲਾਗਤ ਆ ਰਹੀ ਹੈ ਤੇ ਜੇਕਰ ਮੈਂ ਖੰਨੇ ਦੀ ਗੱਲ ਕਰਾਂ ਆਪਣੇ ਹਲਕੇ ਦੀ ਤਾਂ ਉਹਦੇ ਵਿੱਚ ਇਕੱਲੇ ਖੰਨੇ-ਖੰਨੇ ਦੇ ਵਿੱਚ 7.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ 30 ਪਲੇਗਰਾਉਂਡ ਜਿਹੜੇ ਬਣ ਕੇ ਤਿਆਰ ਹੋ ਰਹੇ ਸੋ ਮੈਂ ਵਧਾਈਆਂ ਦਿੰਦਾ ਜਿੱਥੇ ਸਭ ਤੋਂ ਪਹਿਲੀਆਂ ਵਧਾਈਆਂ ਮਖੰਨਾ ਵਾਸੀਆਂ ਨੂੰ ਦੰਦਾ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਪਿੰਡਾਂ ਦੀ ਨੁਹਾਰ ਬਦਲਾਂਗੇ ਇਹ ਅੱਜ ਪਹਿਲੀ ਪ੍ਰੈਸ ਕਾਨਫਰੰਸ ਹੈ ਜਿਹਦੇ ਚ ਤੁਹਾਨੂੰ ਇੱਕ ਖੁਸ਼ਖਬਰੀ ਦੱਤੀ ਹੈ ਆਈਟੀਆਂ ਤਿੰਨ ਪ੍ਰੈਸ ਕਾਨਫਰੰਸਾਂ ਹੋਰ ਹੋਣਗੀਆਂ ਅਲੱਗ-ਅਲੱਗ ਦਿਨ ਔਰ ਤਿੰਨੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਤੁਹਾਨੂੰ ਬਹੁਤ ਵੱਡੀਆਂ ਖੁਸ਼ਖਬਰੀਆਂ ਖੰਡੇ ਦੇ ਰਿਲੇਟਡ ਤੇ ਪੰਜਾਬ ਦੇ ਰਿਲੇਟਡ ਵੀ ਦਵਾਂਗੇ ਔਰ ਮੈਂ ਵਧਾਈ ਦਿੰਦਾ ਪੰਜਾਬ ਵਾਸੀਆਂ ਨੂੰ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਜਿਹੜੀ ਆਮ ਲੋਕਾਂ ਦੀ ਸਰਕਾਰ ਹੈ ਜਿਹਦੀ ਬਦੌਲਤ ਅੱਜ ਪੰਜਾਬ ਦੇ ਅੰਦਰ ਸਾਡੇ ਜਿਹੜੇ ਇਹ ਪਲੇਗਰਾਉਂਡ ਨੇ 3117 ਪਲੇਗਰਾਉਂਡ ਜਿਹੜੇ 966 ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਆਉਣ ਵਾਲੇ 6 ਮਹੀਨੇ ਦੇ ਵਿੱਚ ਤਿਆਰ ਹੋਣਗੇ ਸੋ ਮੈਂ মিডিਆ ਦਾ ਵੀ ਧੰਨਵਾਦ ਕਰਦਾ ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ ਮੇਰੇ ਨਾਲ ਖੰਨੇ ਤੋਂ ਸਾਡੇ ਬੀਡੀਪੀਓ ਸੁਤਿੰਦਰ ਸਿੰਘ ਜੀ ਕੰਗ ਐਸਟੀਓ ਅਰਪਿਤ ਸ਼ਰਮਾ ਜੀ एपीओ ਹਰ ਸਿਮਰਨ ਸਿੰਘ ਜੀ ਤੇ ਪੰਚਾਇਤ ਅਫਸਰ ਕੁਲਦੀਪ ਸਿੰਘ ਜੀ ਸਾਡੇ ਪੰਚਾਇਤੀ ਰਾਜ ਦੇ ਅਫਸਰ ਮੇਰੇ ਨਾਲ ਬੈਠੇ ਨੇ ਮੈਂ ਸਾਰਿਆਂ ਦਾ ਅੱਜ ਮੀਡੀਆ ਵਾਸੀਆਂ ਦਾ ਉਰੇ ਆਇਆ ਤੇ ਜੀ ਆਇਆਂ ਨੂੰ ਧੰਨਵਾਦ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਆ ਦੋ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡਾ ਪੰਜਾਬ ਸਦਾ ਚੜ੍ਹਦੀ ਕਲਾ ਚ ਬਸੇ ਪੰਜਾਬੀ ਸਦਾ ਚੜ੍ਹਦੀ ਕਲਾ ਚ ਬਸਣ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇੱਕ ਇੱਕ ਸਵਾਲ ਹੈ ਜੀ ਮੀਡੀਅਮ ਬਣੇ ਆ ਉਸ ਸਟੇਡੀਅਮ ਦੇ ਵਿੱਚ ਜਿੰਨੀ ਕੋਈ ਕਮੀ ਪੇਸ਼ੀ ਹੋਵੇ ਚਾਹੇ ਉਹਦੀ ਗਰਾਸਿੰਗ ਹੋਣੀ ਹੋਵੇ ਚਾਹੇ ਬਾਉਂਡਰੀ ਬਾਲ ਦਾ ਕੰਮ ਹੋਵੇ ਚਾਹੇ ਉਹਦੇ ਉੱਤੇ ਜਿਹੜੀ ਫੈਂਸਿੰਗ ਦਾ ਕੰਮ ਹੋਵੇ ਚਾਹੇ ਲਾਈਟਨਿੰਗ ਦਾ ਕੰਮ ਹੋਵੇ ਚਾਹੇ ਉਹਦੇ ਵਿੱਚ ਜਿੰਨੇ ਕੋਟੀਆਰ ਬੰਨੇ ਨੇ ਉਹਨਾਂ ਦਾ ਕੰਮ ਹੋਵੇ ਚਾਹੇ ਉਹਨਾਂ ਦੇ ਵਿੱਚ ਵਾਸ਼ਰੂਮ ਬੰਨੇ ਹੋਣ ਜਿਹੜਾ ਉਹਨਾਂ ਦੇ ਅੰਦਰ ਸੈਰ ਕਰਨ ਦੀ ਟਰੈਕ ਬੰਨਾ ਹੋਵੇ ਓਪਨ ਜਿਮ ਬੰਨਾ ਹੋਵੇ ਸਾਰੀਆਂ ਚੀਜ਼ਾਂ ਮੁਕੰਮਲ ਕਰਕੇ ਦੇਣਾ ਠੀਕ ਹੈ ਧੰਨਵਾਦ